ਖੁਸ਼ੀਆਂ ਨੇ ਫੇਰਾ ਪਾਇਆ, ਮਾਂ ਲੱਖ ਲੱਖ ਸ਼ੁਕਰ ਮਨਾਏ, ਦੁੱਖ ਦੂਰ ਕਰਨ ਦੁਨੀਆ ਦੇ ਗੁਰੂ ਤੇਗ ਬਹਾਦਰ ਆਏ, ਦੁੱਖ ਦੂਰ ਕਰਨ ਦੁਨੀਆ ਦੇ ਗੁਰੂ ਤੇਗ ਬਹਾਦਰ ਆਏ।
ਨਗਰ ਕੀਰਤਨ ਪਹੁੰਚ ਚੁੱਕਿਆ ਜੀ, ਜਿਸ ਦੀ ਆਪਾਂ ਨੂੰ ਬਹੁਤ ਸਮੇਂ ਤੋਂ ਉਡੀਕ ਸੀ। ਨਗਰ ਕੀਰਤਨ ਗੁਰੂ ਮਹਾਰਾਜ ਦਾ ਆਪਣੇ ਵਿੱਚ ਪਹੁੰਚ ਚੁੱਕਿਆ ਹੈ। ਵਾਹਿਗੁਰੂ।
ਦੇਖਿਆ ਦੇਖਿਆ ਕਿੰਨਾ ਦਿਖਦਾ ਵਿੱਚ।
ਪਹੁੰਚੇ ਗੁਰੂ ਮਹਾਰਾਜ ਦੇ ਨਗਰ ਕੀਰਤਨ ਦਾ ਸਵਾਗਤ, ਨਗਰ ਵਾਸੀਆਂ ਵੱਲੋਂ ਗੁਰੂ ਮਹਾਰਾਜ ਦਾ ਕਰਨਾ ਸਵਾਗਤ।
ਜਾਵੇ ਸ਼੍ਰੀ ਗੁਰੂ ਗ੍ਰੰਥ ਪੰਥ ਸਾਹਿਬ ਜੀ ਦੇ ਮਨ ਭਾਵੇ ਚੜ੍ਹਦੀ ਕਲਾ ਹੋ ਜਾਵੇ। ਸਾਰਾ ਬੁਲਾਵੇ ਨਿਹਾਲ ਜਾਵੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਭਾਵੇ।
ਜਨ ਨਾਨਕ ਪ੍ਰਭ ਸਦਾ ਧਿਆਏ, ਜਨ ਨਾਨਕ ਪ੍ਰਭ ਸਦਾ ਧਿਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਨੂੰ ਗੁਰਦੁਆਰਾ ਲੰਗਰ ਸਾਹਿਬ ਸੱਚਖੰਡ ਹਜ਼ੂਰ ਸਾਹਿਬ ਡੇਰਾ ਸਾਹਿਬ ਨਿਧਾਨ ਸਿੰਘ ਜੀ ਵੱਲੋਂ ਜੀ ਆਇਆਂ ਕਿਹਾ ਜਾਂਦਾ ਆ। ਔਰ ਪੰਜਾਂ ਪਿਆਰਿਆਂ
ਉਹਨੇ ਵਾਲਿਆਂ ਦਾ ਮਾਣ ਜਨਮ ਲਿਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਹੋ ਫਰਿਆਦ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦੀਆਂ ਜਾਣੇ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ।
ਗੁਰੂ ਤੇਗ ਬਹਾਦਰ, ਸਾਰੀ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਤਿਲਕ ਜੰਜੂ ਰਾਖਾ ਪ੍ਰਭ
उस नगर में पैदा नूर ने तो दिल्ली को पुरनूर कर दिया, शहादतों ने।
ਅੱਠ ਜਾਣਿਆਂ ਨੂੰ ਮਿਲ ਗਏ ਆਪਾਂ।
ਹਾਂਜੀ ਸਰ, ਕੀ
ਬਹੁਤ ਖੁਸ਼ੀ ਹੋਈ ਮਹਾਰਾਜ ਦੇ ਦਰਸ਼ਨ ਕਰਕੇ ਜੀ। ਸਾਰੀ ਉਮਰ ਹੁੰਦੇ ਰਹਿਣ, ਮਹਾਰਾਜ ਦੇ ਦਰਸ਼ਨ ਕਰੀਏ, ਇਦਾਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਮੰਦਰ ਦੀ ਸ਼ਾਨ ਨਿਰਾਲੀ, ਕਰ ਗਿਆ ਬਿਨ ਸੀਸ ਤੋਂ। ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ। ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ। ਇੱਕ ਬਾਬਾ ਖੰਡੇ ਵਾਲਾ।
ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਗਰ ਕੀਰਤਨ ਆਇਆ ਜੀ ਮੌ ਸਾਹਿਬ ਤੋਂ ਤੇ ਆਲਮਗੀਰ ਸਾਹਿਬ ਜਾਣਾ, ਉਹਦਾ ਜੀ ਕਰਦੇ ਆ ਜੀ ਵਿਚਾਰ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਗੁਰੂ ਤੇਗ ਬਹਾਦਰ ਦਾ ਜਿਹੜਾ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਜਿਹੜਾ ਜਿਹੜਾ ਕਿ ਦੇਖ ਸਕਦੇ ਹਾਂ ਅੱਜ ਉਹਨਾਂ ਨੇ ਜੋ ਉਹਨਾਂ ਟਾਈਮ ਵਿੱਚ ਜਿਹੜਾ ਆਪਣਾ ਅੱਜ ਭਾਈਚਾਰੇ ਨੂੰ ਏਕਤਾ ਨੂੰ ਸਾਰੇ ਏਕਤਾ ਕੀਤਾ।
ਇਹ ਜੀ ਇੱਕ ਸਾਡੇ ਸਿੱਖ ਕੌਮ ਨੇ ਭਾਈਚਾਰੇ ਦੀ ਇੱਕ ਮਿਸਾਲ ਪੈਦਾ ਕਰ ਦਿੱਤੀ ਆ। ਇੰਨਾ ਉਤਸ਼ਾਹ ਜਿੰਨਾ ਇੱਥੇ ਸੰਗਤਾਂ ਦਾ, ਅਸੀਂ ਵੇਖ ਕੇ ਆਪ ਹੀ ਬਹੁਤ ਖੁਸ਼ ਹਾਂ।
ਅੱਜ ਇਸ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੀ ਕੌਮ ਨੇ ਫੜ ਕੇ ਐਡਾ ਵਧੀਆ ਜਿਹੜਾ ਇੱਕ ਉਪਰਾਲਾ ਕੀਤਾ ਵਾ ਵੀ ਸਾਰੇ ਦੁਨੀਆ ਦੇ ਵਿੱਚ ਇਹ ਸੰਦੇਸ਼ ਜਾਊਗਾ। ਅਸੀਂ ਸਾਰੇ ਬਹੁਤ ਜ਼ਿਆਦਾ ਖੁਸ਼ ਹਾਂ ਇਸ ਗੱਲ ਦੇ ਤੇ ਗਾਂਹ ਵੀ ਇਸ ਤਰ੍ਹਾਂ ਹੀ ਹੁੰਦਾ ਰਹੇ।
ਠੀਕ ਹੈ, ਠੀਕ। ਜਿਹੜਾ ਅੱਜ ਜਿਹੜਾ ਗੁਰਪੁਰਬ ਗੁਰੂ ਤੇਗ ਬਹਾਦਰ ਜੀ ਦਾ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਗੁਰੂ ਤੇਗ ਬਹਾਦਰ ਦਾ ਜਿਹੜਾ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਜਿਹੜਾ ਜਿਹੜਾ ਕਿ ਦੇਖ ਸਕਦੇ ਹਾਂ ਅੱਜ ਉਹਨਾਂ ਨੇ ਜੋ ਉਹਨਾਂ ਟਾਈਮ ਵਿੱਚ ਜਿਹੜਾ ਆਪਣਾ ਅੱਜ ਭਾਈਚਾਰੇ ਨੂੰ ਏਕਤਾ ਨੂੰ ਸਾਰੇ ਏਕਤਾ ਕੀਤਾ।
ਇਹ ਜੀ ਇੱਕ ਸਾਡੇ ਸਿੱਖ ਕੌਮ ਨੇ ਭਾਈਚਾਰੇ ਦੀ ਇੱਕ ਮਿਸਾਲ ਪੈਦਾ ਕਰ ਦਿੱਤੀ ਆ। ਇੰਨਾ ਉਤਸ਼ਾਹ ਜਿੰਨਾ ਇੱਥੇ ਸੰਗਤਾਂ ਦਾ, ਅਸੀਂ ਵੇਖ ਕੇ ਆਪ ਹੀ ਬਹੁਤ ਖੁਸ਼ ਹਾਂ।
ਅੱਜ ਇਸ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੀ ਕੌਮ ਨੇ ਫੜ ਕੇ ਐਡਾ ਵਧੀਆ ਜਿਹੜਾ ਇੱਕ ਉਪਰਾਲਾ ਕੀਤਾ ਵਾ ਵੀ ਸਾਰੇ ਦੁਨੀਆ ਦੇ ਵਿੱਚ ਇਹ ਸੰਦੇਸ਼ ਜਾਊਗਾ। ਅਸੀਂ ਸਾਰੇ ਬਹੁਤ ਜ਼ਿਆਦਾ ਖੁਸ਼ ਹਾਂ ਇਸ ਗੱਲ ਦੇ ਤੇ ਗਾਂਹ ਵੀ ਇਸ ਤਰ੍ਹਾਂ ਹੀ ਹੁੰਦਾ ਰਹੇ।
ਠੀਕ ਹੈ, ਠੀਕ। ਜਿਹੜਾ ਗੁਰੂ ਮਹਾਰਾਜ ਦਾ ਅੱਜ ਨਗਰ ਕੀਰਤਨ ਅੱਜ ਜਿਹੜਾ ਨਿਕਲ ਰਿਹਾ ਵਾ, ਉਸ ਸੰਬੰਧ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿੰਘ ਕਿਰਿਆ ਕਿਨ ਕਦੀ ਨ ਕਿਨ ਹੋਵਾਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਕੋ ਹੈ ਹੈ ਸੁ ਲੋਕ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾ- ਸਮਾਗਮ ਨੂੰ ਸਮਰਪਿਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੁਰਤਾ ਗੁਰਤਾ ਗੱਦੀ ਦੇ ਸਮਰਪਿਤ ਜੋ ਨਗਰ ਕੀਰਤਨ ਗੁਰਦੁਆਰਾ ਧੋਪੜੀ ਸਾਹਿਬ ਅਸਾਮ ਤੋਂ ਸ਼ੁਰੂ ਹੋਇਆ ਸੀ, ਦੇਸ਼ ਦੇ ਤੇਈ ਸਟੇਟਾਂ ਵਿੱਚੋਂ ਹੁੰਦਾ ਹੋਇਆ ਅੱਜ ਉਹ ਪੰਜਾਬ ਵਿੱਚ ਪਹੁੰਚਿਆ। ਕੱਲ੍ਹ ਰਾਤ ਦੇ ਵਿਸ਼ਰਾਮ ਜੋ ਗੁਰਦੁਆਰਾ ਮੌਤ ਸਾਹਿਬ ਤੋਂ ਕਰਕੇ ਅੱਜ ਇਹ ਆਪਣਾ ਜਿਹੜਾ ਨਗਰ ਕੀਰਤਨ ਹੈ ਉਹ ਲੁਧਿਆਣਾ ਗੁਰਦੁਆਰਾ ਆਲਮਗੀਰ ਸਾਹਿਬ ਵਿਖੇ ਅੱਜ ਉਹਦਾ ਵਿਸ਼ਰਾਮ ਕਰੇਗਾ। ਇਸੇ ਤਰ੍ਹਾਂ ਹੀ ਚਲਦੇ ਚਲਦੇ ਤੇਈ ਤਰੀਕ ਨੂੰ ਦਿਨ ਐਤਵਾਰ ਨੂੰ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਪਹੁੰਚ ਕੇ ਸੰਪੂਰਨ ਹੋਏਗਾ। ਜੋ ਲੱਖਾਂ ਦੀ ਤਾਦਾਦ ਜੋ ਸੰਗਤਾਂ ਨੇ ਉਹ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ, ਆਪਣਾ ਜੀਵਨ ਸਫਲਾ ਕਰ ਰਹੀਆਂ। ਵੱਖ-ਵੱਖ ਜੋ ਧਰਮਾਂ ਦੇ ਵੱਖ-ਵੱਖ ਅਹ ਸਭਾਵਾਂ, ਸਿੰਘ ਸਭਾਵਾਂ ਦੇ ਲੋਕ, ਹਿੰਦੂ, ਮੁਸਲਮ, ਈਸਾਈ ਸਭ ਗੁਰੂ ਕਾ ਮਤਲਬ ਗੁਰੂ ਨਗਰ ਕੀਰਤਨ ਬਹੁਤ ਵਧੀਆ ਢੰਗ ਨਾਲ ਸਤਿਕਾਰ ਪਿਆਰ ਕਰਦੀਆਂ ਨੇ। ਉਹ ਅਸੀਂ ਸਮੁੱਚੀਆਂ ਗੁਰੂ ਨਾਨਕ ਵਾਲੇ ਵਾਲੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਇੱਕੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਮਾਗਮ ਕਰਾਇਆ ਜਾਣਾ ਹੈ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕਿ ਅੱਜ ਨਗਰ ਕੀਰਤਨ ਆ ਰਿਹਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਸਮੂਹ ਸੰਗਤਾਂ ਨੂੰ ਬੇਨਤੀ ਹੈ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅ, ਅਸਾਮ ਤੋਂ ਢਾਕੇ ਤੋਂ ਜੋ ਨਗਰ ਕੀਰਤਨ ਰਵਾਨਾ ਹੋਏ ਸੀਗੇ, ਉਹ ਅੱਜ ਇੱਥੇ ਪਹੁੰਚ ਰਹੇ ਨੇ ਨਗਰ ਕੀਰਤਨ। ਤੇ ਸਮੂਹ ਸੰਗਤਾਂ ਨੂੰ ਵੀ ਬੇਨਤੀ ਹੈ, ਅੱਜ ਸਮੂਹ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਯਾਦ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਇਹ ਨਗਰ ਕੀਰਤਨ ਦਾ ਮੁੱਖ ਪਰਪਸ ਇਹੀ ਹੈ ਵੀ ਤਾਂ ਕਿ ਸੰਗਤਾਂ ਨੂੰ ਵੱਧ ਤੋਂ ਵੱਧ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਤੇ ਉਹਨਾਂ ਦੀ ਕੁਰਬਾਨੀ ਬਾਰੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਜੋ ਕੁਰਬਾਨੀ ਦਿੱਤੀ, ਬੱਚੇ ਬੱਚੇ ਤੱਕ ਹਰ ਸ਼ਹਿਰ ਨਗਰ ਵਿੱਚ ਇਹ ਨਗਰ ਕੀਰਤਨ ਕੱਢਣ ਦਾ ਇਹੀ ਪਰਪਸ ਆ ਵੀ ਹਰ ਇੱਕ ਨੂੰ ਜਾਣੂ ਕਰਵਾਇਆ ਜਾ ਸਕੇ ਵੀ ਉਹਨਾਂ ਨੇ ਜੋ ਸ਼ਹਾਦਤ ਦਿੱਤੀ, ਜਿਹੜੀ ਉਹ ਸ਼ਹਾਦਤ ਆਪਾਂ ਸਾਰੇ ਭੁੱਲਦੇ ਜਾਂਦੇ ਪਏ ਆ, ਉਹ ਸ਼ਹਾਦਤ ਸਾਰਿਆਂ ਨੂੰ ਯਾਦ ਰਹਿ ਸਕੇ ਤੇ ਹਰ ਇੱਕ ਨਗਰ ਕੀਰਤਨ ਨੂੰ ਵੇਖ ਕੇ ਪ੍ਰੇਰਿਤ ਹੋ ਸਕੇ। ਤੇ ਨਾਲ ਨਾਲ ਨਗਰ ਕੀਰਤਨ ਦੇ ਨਾਲ ਨਾਲ ਇਹ ਵੀ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਵੀ ਵੱਧ ਤੋਂ ਵੱਧ ਅੰਮ੍ਰਿਤ ਛਕੋ, ਗੁਰੂ ਤੇਗ ਬਹਾਦਰ ਸਾਹਿਬ ਨੇ ਜੋ ਕੁਰਬਾਨੀ ਦਿੱਤੀ ਉਹਨੂੰ ਯਾਦ ਕੀਤਾ ਜਾ ਸਕੇ। ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਦਿਆਲਾ ਜੀ ਨੇ ਜੋ ਕੁਰਬਾਨੀ ਕੀਤੀ ਉਹਨਾਂ ਬਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਪਤਾ ਲੱਗ ਸਕੇ। ਇਸ ਕਰਕੇ ਮੁੱਖ ਪਰਪਸ ਆਪਣੇ ਨਗਰ ਕੀਰਤਨ ਦਾ ਇਹੀ ਹੈ ਤੇ ਉਹ ਨਗਰ ਕੀਰਤਨ ਕੁਝ ਕੁ ਸਮੇਂ 'ਚ ਹੀ ਬਸ ਆਪਣੇ ਕੋਲ ਇੱਥੇ ਪਹੁੰਚ ਰਿਹਾ, ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ।
ਹੁਣ ਕਰਦੇ ਹਾਂ ਜੀ, ਕੀ ਕਹਿਣਾ ਚਾਹੁੰਦੇ ਆ ਅੱਜ ਗੁਰੂ ਤੇਗ ਬਹਾਦਰ ਜਿਹੜਾ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਕਰਿਆ ਹੈ?
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਗੁਰਦੁਆਰਾ ਧੋਪੜੀ ਸਾਹਿਬ ਅਸਾਮ ਤੋਂ ਚੱਲਿਆ, ਅੱਜ ਉਹ ਵੱਖ-ਵੱਖ ਸਟੇਟਾਂ ਵਿੱਚ ਦੀ ਹੁੰਦਾ ਹੋਇਆ, ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਅੱਜ ਸਾਡੇ ਨਗਰ ਕਾਦੀਆਂ ਦੇ ਮੇਨ ਇੱਥੇ ਜੀਟੀ ਰੋਡ ਅੱਡੇ ਤੇ ਪਹੁੰਚਿਆ ਸੀ। ਔਰ ਸਾਡੇ ਇਸ ਆਸ-ਪਾਸ ਦੇ ਜਿੰਨੇ ਪਿੰਡ ਨੇ, ਜਿਨ੍ਹਾਂ ਵਿੱਚ ਕੁਤਬੇ ਰਾਈਆਂ, ਕਾਸਾਬਾਦ, ਭੱਟੀਆਂ, ਅਮਲਤਾਸ ਇਨਕਲੇਵ, ਹਜੂਰੀ ਬਾਗ, ਚਿੱਟੀ ਕਲੋਨੀ, ਬਹਾਦਰ ਕੇ, ਨਿਊ ਬਹਾਦਰ ਕੇ, ਗਗਨਦੀਪ ਕਲੋਨੀ, ਹੁਸੈਨਪੁਰਾ, ਜੱਸੀਆਂ, ਇਹ ਸਾਰੇ ਮੱਝ ਬੱਗੂਵਾਲ, ਤਲਵੰਡੀ, ਫਤਿਹਪੁਰ, ਇਹਨਾਂ ਸਾਰੇ ਪਿੰਡਾਂ ਨੇ ਰਲ ਕੇ ਅੱਜ ਇਸ ਨਗਰ ਕੀਰਤਨ ਸਵਾਗਤ ਦਾ ਪ੍ਰੋਗਰਾਮ ਬਣਾਇਆ ਔਰ ਲੰਗਰ ਵੀ ਤਿਆਰ ਕੀਤਾ, ਚਾਹ ਦੇ ਲੰਗਰ ਵੀ ਤਿਆਰ ਨੇ ਔਰ ਬੜੀ ਵੱਡੀ ਗਿਣਤੀ ਸਾਡੀਆਂ ਸੰਗਤਾਂ ਜਿਹੜੀਆਂ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਪਹੁੰਚੀਆਂ। ਇਸ ਕੀਰਤਨ ਦੇ ਸਵਾਗਤ ਸਵਾਗਤ ਕਰਨ ਦੇ ਲਈ।
ਸੰਗਤਾਂ ਦੇ ਵਿੱਚ ਵਰਤਾਇਆ ਜਾ ਸਕੇ, ਤਾਂ ਜੋ ਤੁਹਾਡੇ ਉਹ ਬਣਾਇਆ ਗਿਆ ਲੰਗਰ ਹਰ ਸੰਗਤ ਦੇ ਮੂੰਹ ਦੇ ਵਿੱਚ ਪਵੇ।
ਸੋ ਮੈਂ ਇੱਥੇ ਗੁਰੂ ਤੇਗ ਬਹਾਦਰ ਜੀ ਜਿਹੜੀ ਲਾਸਾਨੀ ਕੁਰਬਾਨੀ ਆ, ਉਹਨੂੰ ਇੱਥੇ ਨਮਸਕਾਰ ਕੀਤਾ ਔਰ ਉੱਥੇ ਨਗਰ ਕੀਰਤਨ ਸਵਾਗਤ ਵੀ ਕੀਤਾ ਔਰ ਮੈਂ ਸਾਰੀ ਸੰਗਤ ਦਾ ਧੰਨਵਾਦ ਵੀ।
ਰਾਸ਼ਨ ਲਿਫਾਫੇ ਭਰ ਕੇ ਪਰਹੇਜ਼ ਕੀਤਾ ਜਾਵੇ, ਬੇਨਤੀ ਹੈ ਪ੍ਰਬੰਧਕ ਵੀਰਾਂ ਨੂੰ।
ਭਾਈ, ਅੱਜ ਕੀ ਕਹਿਣਗੇ ਨਗਰ ਕੀਰਤਨ ਗੁਰੂ ਮਹਾਰਾਜ ਜੀ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਜੋ ਕਿ ਲਾਡੋਵਾਲ ਟੋਲ ਪਲਾਜ਼ੇ ਤੇ ਪਹੁੰਚ ਰਿਹਾ ਆ ਔਰ ਮਹਾਂਪੁਰਸ਼ਾਂ ਵੱਲੋਂ ਇੱਥੇ ਤਿਆਰੀਆਂ ਕੀਤੀਆਂ ਗਈਆਂ। ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਸਮੂਹ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਤੇ ਨਗਰ ਕੀਰਤਨ ਦੇ ਸਵਾਗਤ ਲਈ ਸੰਗਤਾਂ ਨੇ ਵਧੀਆ ਪ੍ਰਬੰਧ ਕੀਤੇ ਇੱਥੇ। ਠੀਕ ਹੈ ਜੀ।
ਭੈਣ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਗੁਰੂ ਤੇਗ ਬਹਾਦਰ ਜੀ ਦਾ ਅੱਜ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੋ ਅ, ਅਸਾਮ ਤੋਂ ਨਗਰ ਕੀਰਤਨ ਜੋ ਹੈ ਚੱਲ ਕੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਇੱਥੇ ਅੱਜ ਲੁਧਿਆਣਾ ਵਿਖੇ ਪਹੁੰਚਿਆ ਹੈ ਜੀ। ਅਸੀਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਦੇ ਹਾਂ। ਅੱਜ ਇਵੇਂ ਲੱਗ ਰਿਹਾ ਸੀ ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਆਪ ਸਾਡੇ ਸ਼ਹਿਰ ਵਿਖੇ ਆਏ ਹੋਣ ਤੇ ਅਸੀਂ ਜਿੰਨਾ ਕੁ ਜੋਗਾ ਕਰਨ ਵਾਲੇ ਸੀਗੇ, ਅਸੀਂ ਉਹਨਾਂ ਦੇ ਲਈ ਆਪਣੀ ਸੰਗਤਾਂ ਵਾਸਤੇ ਜਿਹੜਾ ਉਹ ਸੇਵਾ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਕੌਮੀ ਵਿਰਸਾ ਸੰਭਾਲ ਸੇਵਾ ਸੁਸਾਇਟੀ ਦੇ ਬੱਚਿਆਂ ਵੱਲੋਂ ਅਤੇ ਮੈਂਬਰਾਂ ਵੱਲੋਂ ਇਹ ਸਟਾਲ ਲਗਾਇਆ ਗਿਆ ਹੈ ਜੀ। ਸੋ ਅਸੀਂ ਸਾਰੇ ਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜੀਵਨੀ ਬਾਰੇ ਜ਼ਰੂਰ ਦੱਸੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕੁਰਬਾਨੀ ਜਿਹੜੀ ਹੈ ਉਹ ਪੂਰੇ ਵਿਸ਼ਵ ਭਰ ਦੇ ਵਿੱਚ ਇੱਕ ਲਾਸਾਨੀ ਸ਼ਹਾਦਤ ਹੈ। ਉਹਨਾਂ ਵਰਗੇ ਗੁਰੂ ਕੋਈ ਨਹੀਂ ਹੋਏ ਜਿਨ੍ਹਾਂ ਨੇ ਸਿੱਖ ਹਿੰ- ਇਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੀ ਕੁਰਬਾਨੀ ਦਿੱਤੀ ਹੈ ਜੀ। ਸੋ ਸਾਨੂੰ ਸਾਰਿਆਂ ਨੂੰ ਸਾਂਝੀਵਾਲਤਾ ਦਾ ਪਾਠ ਪੜ੍ਹਾਇਆ ਹੈ, ਭਾਈਚਾਰੇ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਕੀਤੀ ਹੈ ਲੋਕਾਂ ਦੇ ਅੰਦਰ। ਸਾਨੂੰ ਉਹਨਾਂ ਦੀ ਜੀਵਨੀ ਪੜ੍ਹਨ ਦੀ ਬਹੁਤ ਲੋੜ ਹੈ, ਬੱਚਿਆਂ ਨੂੰ ਪੜ੍ਹਨ ਦੀ ਲੋੜ ਹੈ। ਘਰ ਘਰ ਉਹਨਾਂ ਦਾ ਜਿਹੜਾ ਸੰਦੇਸ਼ ਹੈ, ਜਿਹੜੇ ਗੁਰੂ ਸਾਹਿਬ ਨੇ ਯਾਤਰਾਵਾਂ ਕੀਤੀਆਂ, ਉਪਦੇਸ਼ ਦਿੱਤੇ, ਲੋਕਾਂ ਦਾ ਉਧਾਰ ਕੀਤਾ, ਉਹ ਹਰ ਇੱਕ ਬੱਚੇ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਅਸੀਂ ਕਿੰਨੇ ਵਿ- ਜਿਹੜੇ ਅਮੀਰ ਵਿਰਸੇ ਦੇ ਜਿਹੜੇ ਬੱਚੇ ਹੈਗੇ ਆ, ਅਸੀਂ ਅਸੀਂ ਅਮੀਰ ਵਿਰਸੇ ਦੇ ਜਿਹੜੇ ਉਹ ਵਾਰਿਸ ਹੈਗੇ ਆ। ਮੈਂ ਇੰਨਾ ਹੀ ਕਹਿਣਾ ਚਾਹੂੰਗੀ ਤੇ ਧੰਨਵਾਦ ਕਰੂੰਗੀ ਪੰਜਾਬ ਸਰਕਾਰ ਦਾ ਵੀ, ਜਿਹੜੇ ਉਪਰਾਲੇ ਕਰਦੇ ਰਹਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਰ, ਅੱਜ ਕੀ ਕਹਿਣਾ ਗੁਰੂ ਤੇਗ ਬਹਾਦਰ ਜੀ ਦਾ ਅੱਜ ਜਿਹੜਾ ਕਿ ਅੱਜ ਸ਼ਹੀਦੀ ਗੁਰਪੁਰਬ ਦੇ ਜਿਹੜਾ ਬਿਲਕੁਲ ਕੀ
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅੱਜ ਨਗਰ ਕੀਰਤਨ ਦੇ ਸੰਬੰਧ ਵਿੱਚ ਗੁਰਦੁਆਰਾ ਸਿੰਘ ਸਭਾ ਸੇਖੇਵਾਲ ਵੱਲੋਂ ਲੰਗਰ ਲਾਇਆ ਗਿਆ ਔਰ ਆਉਣ ਵਾਲੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਔਰ ਅੱਜ ਜਿਹੜਾ ਅੱਜ ਦਾ ਪੜਾਅ ਹੈਗਾ ਆਲਮੀ ਸਾਹਿਬ ਆ, ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਧੰਨਵਾਦੀ ਹਾਂ ਜੀ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਨੇ ਐਡਾ ਵੱਡਾ ਨਗਰ ਕੀਰਤਨ ਅਸਾਮ ਧੂਬਰੀ ਸਾਹਿਬ ਤੋਂ ਕੱਢਿਆ ਤੇ ਸੰਗਤਾਂ ਨੂੰ ਗੁਰੂ ਸਾਹਿਬ ਦੇ ਸ਼ਸਤਰਾਂ ਦੇ ਦਰਸ਼ਨ ਕਰਾਏ ਜੀ ਤੇ ਗੁਰੂ ਸਾਹਿਬ ਦੀ ਸ਼ਹੀਦੀ ਬਾਰੇ ਦੱਸਿਆ ਜੀ। ਤੇ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਕਮੇਟੀ ਦਾ ਤੇ ਸਾਰੀ ਸੰਗਤ ਦਾ, ਜਿਨ੍ਹਾਂ ਨੇ ਇੱਥੇ ਲੰਗਰ ਲਾਇਆ। ਗੁਰਦੁਆਰਾ ਸਿੰਘ ਸਭਾ ਸੇਖੇਵਾਲ ਵੱਲੋਂ ਅਸੀਂ ਕਰਦੇ ਹਾਂ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਾਡੇ ਜੀਵਨ ਦੇ ਵਿੱਚ ਆਈ ਹੈ। ਬੜੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਇਹ ਸ਼ਤਾਬਦੀ ਮਾਣਨ ਦਾ ਅਵਸਰ ਮਿਲਿਆ ਹੈ। ਸੋ ਅੱਜ ਜੋ ਅਸਾਮ ਧੂਬਰੀ ਸਾਹਿਬ ਤੋਂ ਨਗਰ ਕੀਰਤਨ ਚੱਲ ਕੇ ਪੰਜਾਬ ਦੀ ਧਰਤੀ ਤੇ ਲੁਧਿਆਣੇ ਪਹੁੰਚਿਆ ਹੈ, ਗੁਰਦੁਆਰਾ ਸਿੰਘ ਸਭਾ ਸੇਖੇਵਾਲ ਦੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਵੱਲੋਂ ਜੋ ਨਿੱਘਾ ਸਵਾਗਤ ਕੀਤਾ ਗਿਆ, ਦਰਸ਼ਨ ਕੀਤੇ ਗਏ, ਗੁਰੂ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਲਈਆਂ। ਸੋ ਇਸੇ ਤਰ੍ਹਾਂ ਹੀ ਸਤਿਗੁਰੂ ਸਭਨਾਂ ਨੂੰ ਚੜ੍ਹਦੀ ਕਲਾ ਬਾਣੀ ਬਾਣੇ ਨਾਲ ਜੁੜਨ ਲਈ ਪ੍ਰੇਰਿਤ ਕਰਦੇ ਹਨ ਔਰ ਗੁਰੂ ਤੇਗ ਬਹਾਦਰ ਸਾਹਿਬ ਦੇ ਦਿੱਤੇ ਹੋਏ ਮਾਰਗ ਤੇ ਚੱਲ ਕੇ ਜੀਵਨ ਸਫਲਾ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।